ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਗੱਲ ਕਰਾਂਗੇ ਆਪਾਂ ਕਣਕ ਸਰ੍ਹੋਂ ਦੇ ਰੇਟਾਂ ਦੀ। ਤੇ ਸ਼ੁਰੂਆਤ ਕਰਦੇ ਆਪਾਂ ਕਣਕ ਦੇ ਰੇਟਾਂ ਤੋਂ, ਜਿਹੜੇ ਅੱਜ 2750 ਰੁਪਈਆ ਪਾਰ ਕਰਕੇ 2700 ਤੇ 80 ਰੁਪਈਆਂ ਦੀ ਰੇਂਜ ਵਿੱਚ ਪਹੁੰਚ ਚੁੱਕੇ ਆ। ਕੁਝ ਕੁ ਮੰਡੀਆਂ ਵਿੱਚ ਢੇਰੀਆਂ ਲੱਗ ਰਹੀਆਂ ਜੀ 2700 ਤੋਂ ਉੱਤੇ, ਪਰ ਜਿਹੜੀ ਐਵਰੇਜ ਮਾਲ ਹੈ, ਐਵਰੇਜ ਮਾਲ ਅੱਜ 2750 ਰੁਪਈਆ ਪਾਰ ਕੀਤਾ। ਹੁਣ ਜੇ ਆਪਾਂ ਗੱਲ ਕਰੀਏ ਸ਼ਾਹਜਹਾਨਪੁਰ ਮੰਡੀ ਦੀ, 2571 ਰੁਪਈਏ, ਹਰਦੋਈ ਮੰਡੀ 2600 ਰੁਪਈਏ। ਉਸ ਤੋਂ ਬਾਅਦ ਆਉਂਦੀ ਹੈ ਜੀ ਸਰਸਾ ਮੰਡੀ, 2500 ਰੁਪਈਏ। ਫਿਰ ਆਉਂਦੀ ਸਵਾਣੀ ਮੰਡੀ, 2545 ਰੁਪਈਏ। ਫਿਰ ਆਉਂਦੀ ਮੁੰਬਈ ਮੰਡੀ, 2720 ਰੁਪਈਏ ਜੀ। ਫਿਰ ਆਉਂਦੀ ਹੈ ਜੀ ਧਰਮਪੁਰ ਮੰਡੀ, 2700 ਰੁਪਈਏ। ਉਸ ਤੋਂ ਬਾਅਦ ਆਉਂਦੀ ਔਰੰਗਾਬਾਦ ਮੰਡੀ, 2650 ਰੁਪਈਏ। ਫਿਰ ਆਉਂਦੀ ਜੀ ਲੁਧਿਆਣਾ ਮੰਡੀ, 2600 ਤੇ 10 ਰੁਪਈਏ। ਫਿਰ ਆਉਂਦੀ ਹੈ ਕੋਟਕਪੂਰਾ ਮੰਡੀ, 2500 ਤੇ 25 ਰੁਪਈਏ ਜੀ। ਉਸ ਤੋਂ ਬਾਅਦ ਹੁਣ ਆਉਂਦੇ ਜੀ ਸਰ੍ਹੋਂ ਦੇ ਰੇਟ। ਸਰ੍ਹੋਂ ਦੇ ਰੇਟਾਂ ਦੀ ਆਪਾਂ ਜੇ ਗੱਲ ਕਰੀਏ, ਹਾਲ ਦੀ ਘੜੀ ਸਰ੍ਹੋਂ ਦੇ ਰੇਟ ਸਟੇਬਲ ਹੈ ਜੀ। 6600 ਰੁਪਈਆ ਅੱਜ ਸਿਰਾ ਗਿਆ ਦਿੱਲੀ ਮੰਡੀ ਦੇ ਵਿੱਚ। ਤੇ ਜੇ ਮੰਡੀਵਾਰ ਗੱਲ ਕਰੀਏ, ਮੰਡੀਵਾਰ ਗੱਲ ਕਰਦੇ ਹਾਂ ਤਾਂ ਜੀ ਸਭ ਤੋਂ ਪਹਿਲੀ ਮੰਡੀ ਆਉਂਦੀ ਹੈ ਜੀ ਆਪਣੇ ਕੋਲੇ ਹਿਸਾਰ ਮੰਡੀ, ਜਿੱਥੇ ਸਰ੍ਹੋਂ ਦਾ ਰੇਟ ਲੱਗਿਆ ਜੀ 5900 ਤੇ 25 ਰੁਪਈਏ ਜੀ। ਫਿਰ ਆਉਂਦੀ ਹੈ ਸਰਸਾ ਮੰਡੀ, ਇੱਥੇ 6325 ਹੈ। ਫਿਰ ਆਉਂਦੀ ਜੀ ਰਾਵਤਸਰ ਮੰਡੀ, ਇੱਥੇ ਲੱਗੀ ਹੈ 6300 ਰੁਪਈਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਦਿੱਲੀ ਮੰਡੀ, 6500 ਰੁਪਈਏ ਜੀ। ਫਿਰ ਆਉਂਦੀ ਹੈ ਜੀ ਕੁਰੂਕਸ਼ੇਤਰ ਮੰਡੀ, 5800 ਰੁਪਈਏ ਜੀ। ਫਿਰ ਆਉਂਦੀ ਜੀ ਪੰਜਾਬ ਦੀਆਂ ਮੰਡੀਆਂ, ਗਿੱਦੜਬਾਹਾ ਮੰਡੀ 6000 ਰੁਪਈਏ ਜੀ, ਮੁਕਤਸਰ ਮੰਡੀ 6170 ਰੁਪਈਏ ਜੀ, ਤਰਨਤਾਰਨ ਮੰਡੀ 6300 ਤੇ 80 ਰੁਪਈਏ ਜੀ। ਫਿਰ ਆਉਂਦੇ ਜੀ ਅੱਗੇ ਲਾਹੌਰ ਮੰਡੀ, ਇੱਥੇ ਲੱਗੀ ਹੈ ਜੀ ਸਰ੍ਹੋਂ ਦਾ ਰੇਟ 6200 ਤੇ 75 ਰੁਪਈਏ। ਆਦਮਪੁਰ ਮੰਡੀ 6400 ਤੇ 40 ਰੁਪਈਏ। ਐਲਨਾਬਾਦ ਮੰਡੀ 6200 ਰੁਪਈਏ ਜੀ। ਨਰੇਲਾ ਮੰਡੀ 6400 ਰੁਪਈਏ ਜੀ। ਹਿਸਾਰ ਮੰਡੀ 5900 ਤੇ 70 ਰੁਪਈਏ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰ੍ਹੋਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਬਈ ਤੁਹਾਡੇ ਕਿਤੇ ਵੀ ਲਾਹੇਵੰਦ ਹੋਈ ਹੋਵੇ ਤੇ ਆਪਣੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ ਜੀ।